ਅੱਜ ਜਿਹੜੀ ਐ ਅਸਿਸਟੈਂਟ ਲੇਬਰ ਕਮਿਸ਼ਨਰ ਸ੍ਰੀ ਗਰੋਪੀ ਸਿੰਘ ਨਾਲ ਕੰਸਟਰਕਸ਼ਨ ਵਰਕਰ ਐਂਡ ਲੇਬਰ ਯੂਨੀਅਨ ਰਜਿਸਟਰਡ ਐਟਕ ਵੱਲੋਂ ਜਿਹੜੀ ਮੀਟਿੰਗ ਕੀਤੀ ਗਈ ਹੈ ਕਿ ਉਸਾਰੀ ਕਿਰਤੀ ਲਾਹ ਪਾਤਰੀਆਂ ਦੀਆਂ ਜਿਹੜੀਆਂ ਮੰਗਾਂ ਨੇ ਉਹ ਮੁਸ਼ਕਲਾਂ ਨੇ ਉਹ ਲਗਾਤਾਰ ਲਟਕਦੀਆਂ ਆ ਰਹੀਆਂ ਨੇ ਲਾਹ ਪਾਤਰੀਆਂ ਜਿਹੜੀਆਂ ਨੇ ਕਾਪੀਆਂ ਨੇ ਜੇ ਨਵੀਆਂ ਬਣਾਉਣੀਆਂ ਹੋਣ ਉਹਦੇ ਵਾਸਤੇ ਇੱਥੇ ਲੰਬੀਆਂ ਲੰਬੀਆਂ ਲਾਈਨਾਂ ਲੱਗਦੀਆਂ ਨੇ ਲੋਕ ਸਵੇਰੇ 3 ਵਜੇ ਉੱਠ ਕੇ ਉਹ ਫਾਜਲਕਾ ਜਾਂਦੇ ਨੇ ਇੱਥੇ ਵਾਲੇ ਇੱਥੇ ਆ ਜਾਂਦੇ ਨੇ ਉਹ ਵਿਚਾਰੇ ਖੱਜਲ ਖਵਾਰ ਹੋ ਰਹੇ ਨੇ ਇਸੇ ਤਰ੍ਹਾਂ ਜਿਹੜੇ ਰੀਨੂ ਕਾਪੀ ਕਰਾਉਣੀ ਹੈ ਉਹਦੇ ਵਾਸਤੇ ਵੀ ਉਹਨਾਂ ਨੂੰ ਕਈ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਵਜੀਫੇ ਜਿਹੜੇ ਨੇ ਉਹ ਰੁਕੇ ਹੋਏ ਨੇ ਉਹਨਾਂ ਵਾਸਤੇ ਵੀ ਜਿਹੜਾ ਅਪਰੂਵ ਹੀ ਹੋਏ ਹੋਏ ਨੇ ਅਜੇ ਤੱਕ ਪੈਸੇ ਨਹੀਂ ਪੈ ਰਹੇ ਐਕਸ ਗ੍ਰੇਸ਼ੀਅਸ ਸਕੀਮ ਹੈ ਉਹਦੇ ਜਿਹੜੇ ਫੰਡ ਪਏ ਨੇ ਜਾਂ ਸ਼ਗਨ ਸਕੀਮ ਦੇ ਪੈਸੇ ਪਏ ਨੇ ਉਹ ਅਜੇ ਤੱਕ ਨਹੀਂ ਆ ਰਹੇ ਏਐਲਸੀ ਸਾਹਿਬ ਨੇ ਸਪੈਸ਼ਲ ਇਥੇ ਆ ਕੇ ਸਾਡੀ ਯੂਨੀਅਨ ਦੇ ਨਾਲ ਮੀਟਿੰਗ ਕੀਤੀ ਇਸ ਗੱਲ ਦਾ ਵਿਸ਼ਵਾਸ ਦਵਾਇਆ ਹੈ ਕਿ ਜਲਦੀ ਹੀ ਜਿਹੜਾ ਖਾਸ ਤੌਰ ਤੇ ਐਗ੍ਰੇਸ਼ ਜਿਹੜੀ ਐਸ ਗ੍ਰੇਸ਼ੀਅਸ ਸਕੀਮ ਹੈ ਔਰ ਇਸ ਤੋਂ ਇਲਾਵਾ ਜਿਹੜੇ ਸ਼ਗਨ ਸਕ ਔਰ ਜਿਹੜੇ ਵਜੀਫੇ ਨੇ 1 ਕਰੋੜ ਰੁਪਇਆ ਜਿਹੜਾ ਉਹ ਜਲਦੀ ਜਿਹੜਾ ਇਹਨਾਂ ਵੱਲੋਂ ਅਪਰੂਵ ਕਰ ਦਿੱਤਾ ਗਿਆ ਮੀਟਿੰਗ ਵਿੱਚ ਪਾਸ ਕਰ ਦਿੱਤਾ ਗਿਆ ਉਹ ਜਿਹੜੇ ਸਾਡੇ ਲਾਹ ਪਾਤਰੀ ਜਿਹੜੇ ਧਾਰਕ ਨੇ ਉਹਨਾਂ ਦੇ ਖਾਤੇ ਵਿੱਚ ਜਲਦੀ ਪੈਸੇ ਆ ਰਹੇ ਆ ਜਾਣਗੇ ਕਿਉਂਕਿ ਜਿਹੜੀ ਕੰਸਟ੍ਰਕਸ਼ਨ ਵਰਕਰਾਂ ਦਾ ਲੇਬਰ ਯੂਨੀਅਨ ਹੈ ਉਹ ਬੀਓਸੀਡਲ ਦੀ ਮੈਂਬਰ ਹੈ ਸਾਡਾ ਇੱਕ ਨੁਮਾਇੰਦਾ ਬਕਾਇਦਾ ਇਹਦੀ ਨੁਮਾਇੰਦਗੀ ਕਰਦਾ ਉਹ ਕੰਮ ਕਰਦਾ ਹੈ ਔਰ ਉਸ ਕਰਕੇ ਅੱਜ ਜਿਹੜੀ ਸਾਡੀ ਇਸ ਜਥੇਬੰਦੀ ਨੇ ਉਹਨਾਂ ਨਾਲ ਮੀਟਿੰਗ ਕੀਤੀ ਹੈ ਜਿੰਨੀਆਂ ਵੀ ਸਮੱਸਿਆਵਾਂ ਆ ਰਹੀਆਂ ਨੇ ਉਹਨਾਂ ਦੇ ਹੱਲ ਕਰਾਉਣ ਵਾਸਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਜਿਹੜੀ ਸਾਡੀ ਯੂਨੀਅਨ ਹੈ ਇਸ ਗੱਲ ਦੀ ਵੇਟ ਕਰੇਗੀ ਕਿ ਇਹ ਜਲਦੀ ਮਸਲੇ ਹੱਲ ਹੋਣ ਜੇਕਰ ਇਹ ਮਸਲੇ ਜਿਉਂ ਦੇ ਤਿਉਂ ਲਟਕਦੇ ਰਹਿਏ ਨਾ ਮਸਲੇ ਹੱਲ ਹੋਏ ਤਾਂ ਯੂਨੀਅਨ ਜਿਹੜਾ 15 ਦਿਨਾਂ ਦੇ ਵਿੱਚ ਵਿੱਚ ਇੱਕ ਵੱਡਾ ਜ਼ਿਲੇ ਪੱਧਰ ਦਾ ਜਿਹੜਾ ਪ੍ਰਦਰਸ਼ਨ ਕਰੇਗੀ ਔਰ ਖਾਸ ਤੌਰ ਤੇ ਐਲਸੀ ਸਾਹਿਬ ਨੇ ਇੱਕ ਵਧੀਆ ਜਿਹੜਾ ਇਨੀਸ਼ੀਏਟਿਵ ਲਿਆ ਹੈ ਉਹਨਾਂ ਨੇ ਵਿਸ਼ਵਾਸ ਵਧੀਆ ਟੰਗ ਨਾਲ ਦਵਾਇਆ ਹੈ ਪਰ ਨਾਲ ਦੀ ਨਾਲ ਅਸੀਂ ਇੱਥੋਂ ਦੇ ਡੀਪੀ ਕਮਿਸ਼ਨ ਨੂੰ ਜ਼ਰੂਰ ਨੋਟ ਕਰਾਉਣਾ ਚਾਹੁੰਦੇ ਆ ਕਿ ਉਹਨਾਂ ਦੇ ਵੀ ਹੰਡੇ ਜਿਲ੍ਹਾ ਆਉਂਦਾ ਹੈ ਕਿ ਉਹਨਾਂ ਦੀ ਬਿਲਡਿੰਗ ਦੇ ਵਿੱਚ ਜਿਹੜਾ ਸਾਡੇ ਜ਼ਿਲ੍ਹੇ ਹੈੱਡਕੁਆਰਟਰ ਦੇ ਵਿੱਚ ਡੀਸੀ ਦਫ਼ਤਰ ਦੇ ਵਿੱਚ ਸਵੇਰੇ 3 ਵਜੇ 5 ਵਜੇ ਜਿਹੜੇ ਲੋਕ ਜਾ ਰਹੇ ਨੇ ਉਹਨਾਂ ਦੇ ਕੰਮ ਨਹੀਂ ਹੋ ਰਿਹਾ ਕੱਲ ਨੂੰ ਜਾਨੀ ਮਾਲੀ ਨੁਕਸਾਨ ਹੁੰਦਾ ਤਾਂ ਉਹਦਾ ਕੌਣ ਜ਼ਿੰਮੇਵਾਰ ਹੋਏਗਾ ਉਹ ਸਿੱਧੇ ਤੌਰ ਤੇ ਡੀਸੀ ਹੋਏਗੀ ਉਹਨਾਂ ਨੂੰ ਵੀ ਅਸੀਂ ਕਹਿਣਾ ਚਾਹੁੰਦੇ ਆ ਕਿ ਉਹ ਇਸ ਗੱਲ ਦਾ ਅੱਗੇ ਲੇਬਰ ਇਨਸਪੈਕਟ ਜਿਹੜੇ ਲੇਬਰ ਕਮਿਸ਼ਨਰ ਨੇ ਉਹਨਾਂ ਨਾਲ ਗੱਲ ਕਰਨ ਜਾਂ ਆਪਣੇ ਵਿਭਾਗ ਨਾਲ ਗੱਲ ਕਰਨ ਉਹਦੇ ਵਾਸਤੇ ਅਸੀਂ ਜਿਹੜਾ ਬਕਾਇਦਾ ਤੌਰ ਤੇ ਮੀਟਿੰਗ ਕੀਤੀ ਹੈ ਔਰ ਮੀਟਿੰਗ ਵਿੱਚ ਉਹ ਸ਼ਵਾਹਿਦ ਵਾਇਆ ਗਿਆ ਲਾਸਟ ਵਿੱਚ ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦੇ ਆ ਜੇਕਰ ਮਸਲੇ ਫਿਰ ਵੀ ਹੱਲ ਨਹੀਂ ਹ ਤੇ ਸੀਐਮ ਸਾਹਿਬ ਸਾਡੇ ਸਰਦਾਰ ਭਗਵੰਤ ਸਿੰਘ ਮਾਨ ਇਸ ਜਿਹੜਾ ਬੀਓਸੀਡਬਲੂ ਦੇ ਚੇਅਰਮੈਨ ਨੇ ਉਹ ਜਦੋਂ ਵੀ ਫਾਜਲ ਕਾ ਆਉਣਗੇ ਉਹਨਾਂ ਨਾਲ ਅਸੀਂ ਸਿੱਧੇ ਤੌਰ ਤੇ ਮੀਟਿੰਗ ਕਰਾਂਗੇ ਜੇ ਮੀਟਿੰਗ ਸਾਡੀ ਨਾ ਕਰਾਈ ਗਈ ਤੇ ਅਸੀਂ ਉਹਨਾਂ ਦਾ ਕਰਾਓ ਕਰਨ ਤੱਕ ਦੀ ਗੱਲ ਕਰਾਂਗੇ ਅਸੀਂ ਪਹਿਲਾਂ ਨੋਟ ਕਰਾ ਰਹੇ ਹਾਂ ਤਾਂ ਅੱਜ ਜਿਹੜੀ ਤੁਸੀਂ ਮੀਟਿੰਗ ਲੇਵਲ ਹੈ ਨਾਲ ਕੀਤੀ ਹੈ ਲੇਵਲ ਇਹ ਕੁਝ ਜਿਹੜੀ ਐਸੋਸੀਏਸ਼ਨ ਦੀ ਸਾਨੂੰ ਕੋਈ ਲੈ ਕੇ ਆਈ ਸੀਗੀ ਕੋਈ ਪ੍ਰੋਬਲਮ ਪਜ਼ਾਰੀਆਂ ਸਾਡੀ ਸਾਈਟ ਦੇ ਵਿੱਚ ਜਾਂ ਸਾਡੇ ਡਿਪਾਰਟਮੈਂਟ ਵੱਲੋਂ ਸਾਡੇ ਸਟਾਫ ਵੱਲੋਂ ਜੋ ਪ੍ਰੋਬਲਮ ਆ ਰਹੀ ਹੈ ਨਾ ਰਿਕਵਰਨੈਸਿਟੀ ਜ਼ਿਆਦਾ ਕਰਕੇ ਉਹਦੀ ਜਿਹੜਾ ਸੋਲੂਸ਼ਨ ਦੇ ਕਰਕੇ ਬੈਠੀਆਂ ਆਪਾਂ ਗਰੁੱਪ ਪੱਟੀਆਂ ਦੀ ਸੀਗੀ ਪੱਟੀਆਂ ਦੀ ਕੀ ਪ੍ਰੋਬਲਮ ਚੱਲ ਰਹੀ ਹੈ ਉਹਨਾਂ ਕਰਕੇ ਇਹਨੂੰ ਅੱਥੇ ਮਿਲੇ ਆਪਾਂ ਤੇ ਉਹ ਰਿਸੋਲਵ ਕਰਨ ਦੇ ਲਈ ਮੀਟਿੰਗ ਕੀਤੀ ਹੈ ਕਿ ਚਲੋ ਇਹਨਾਂ ਦੀ ਦਮਾਨ ਨੂੰ ਦੂਗੀ ਹੈਗੀਆਂ ਸੁਣੇ ਜਾਣ ਦੀ ਪ੍ਰੋਬਲਮ ਕਿਉਂਕਿ ਵੈਰੀ ਸੂਨ ਐਸ ਸੂਨ ਐਸ ਪੋਸੀਬਲ ਵੀ ਬੀ ਸਟੈਟਿਟਿਵਲੀ ਆਖਰੀ ਮਹੀਨੇ ਤੋਂ ਲੰਮੇ ਨੇ ਸਾਨੂੰ ਬੈਸੀ ਅੱਧਰ ਮੇਰੇ ਲੱਗਦੇ ਨੇ ਨਹੀਂ ਦੇਖੋ ਇਹਦੇ ਵਿੱਚ ਇਹਦੇ ਵਿੱਚ ਦਿੱਕਤ ਹੈ ਦੇਖੋ ਆਪਾਂ ਸਮਝਦੇ ਹੈਗੇ ਦਿੱਕਤ ਹੈ ਪਰ ਇੱਥੇ ਪੰਨੇਸੀ ਤੇ ਸਟਾਫ ਦੀ ਸ਼ੋਰਟੇਜ ਹੋ ਰਹੀ ਹੈ ਸਾਡੇ ਤੇ ਪੰਨੇਸੀ ਸਾਡੇ ਕੋਲ ਬਹੁਤ ਆ ਰਹੇ ਤੇ ਸਭ ਤੋਂ ਵੱਧ ਪੰਜਾਬ ਦੇ ਵਿੱਚ ਮੰਨੀਵਾਲਾ ਰਜਿਸਟਰ ਨੰਬਰ ਕਰਾ ਕੀ ਲਿਆ ਗਿਆ ਇੱਥੋਂ ਹਾਜ਼ਰਗਾ ਰੋਜ਼ ਕੋਲ ਇੱਕ ਸਟਾਫ ਹੈ ਜਿਹੜਾ ਇਹ ਫਾਈਲ ਨੂੰ ਕਰਦਾ ਹੈ ਸਭ ਪਾਲਵਲ ਜਿਹੜਾ ਵਾਰ-ਵਾਰ ਜਿਹੜੇ ਜਿਹੜੇ ਤੇ ਇਹਦੇ ਵਿੱਚ ਇਹਦੇ ਵਿੱਚ ਸੁਣੋ ਸੁਣੋ ਇਹਦੇ ਵਿੱਚ ਗਲਤੀ ਹੋ ਗਈ ਹੈ ਮੇਰੀ ਮੈਂ ਰੰਜੀ ਨੂੰ ਦੱਸਿਆ ਹੈਗਾ ਉਹਦੇ ਵਿੱਚ ਉਹਨਾਂ ਦੀ ਗਲਤੀ ਨਹੀਂ ਹੈਗੀ ਉਹਨਾਂ ਨੂੰ ਸ਼ੌਕ ਨਹੀਂ ਹੈ ਕਿ ਉਹ ਸਾਨੂੰ ਕੀ ਹੈ ਜਾਂ ਤੇ बार-बार ਹੁੰਦੀ ਹੈ ਸਾਨੂੰ ਅਸਲ ਚੰਗਾ ਲੱਗਦਾ ਹੈ ਸਾਡੇ ਸਟਾਫ ਨੂੰ ਵੀ ਕੋਈ ਕਹਿੰਦਾ ਤੇ ਬਾਰ-ਬਾਰ ਆ ਵੀ ਇਰੀਟੇਟ ਹੁੰਦੇ ਨੇ ਰੋਲ ਮੇ ਹੈਗੀ ਆ ਤੇ ਕੋਈ ਨਾ ਕੋਈ ਕਮੀ ਪੇਸ਼ੀ ਰਹਿ ਜਾਂਦੀ ਹੈ ਜੇ ਉਹ ਆਪਾਂ ਦੱਸ ਦਿੰਦੇ ਆ ਵਰਕ ਨੂੰ ਦੱਸ ਦਿੰਦੇ ਕਿ ਤੁਹਾਡੀ ਕਮੀ ਪੇਸ਼ੀ ਹੈ ਉਹ ਜਿਹੜਾ ਜਿੰਨਾ ਸਮਝਦਾ ਉਹਨਾਂ ਕਰਾ ਦਿੰਦਾ ਜਾਂ ਕੋਈ ਸਿਸਟਮ ਦੇ ਵਿੱਚ ਕੋਈ ਖਰਾਬੀ ਆ ਜਾਂਦੀ ਹੈ ਉਹਦੇ ਕਰਕੇ ਫਿਰ ਉਹਨੂੰ ਜੈਸ਼ਨ ਲਗਾ ਫਿਰ ਉਹਨੂੰ ਜਾਣਾ